ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਸ ਦੁਨੀਆ ਵਿੱਚ 95% ਝੂਠ ਦਾ ਪਸਾਰਾ ਹੈ। ਇਸ ਲਈ ਸੱਚੇ ਮਾਰਗ ਤੇ ਚੱਲਣਾ ਸਾਡੇ ਲਈ ਬਹੁਤ ਔਖਾ ਹੈ। ਜਦੋਂ ਕੋਈ ਮਾੜਾ ਜਿਹਾ ਸੱਚੇ ਮਾਰਗ ਤੇ ਤੁਰਦਾ ਤਾਂ ਆਪਣੇ ਘਰ ਵਿੱਚੋਂ ਹੀ ਰੁਕਾਵਟਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਹਨ। ਵੱਡੇ ਵੱਡੇ ਭਗਤਾਂ ਦੇ ਰਸਤੇ ਵਿੱਚ ਵੀ ਰੁਕਾਵਟਾਂ ਆਈਆਂ ਹਨ। ਜਦੋਂ ਕੋਈ ਭਗਤ ਬਣ ਜਾਂਦਾ ਹੈ ਤਾਂ ਸੰਸਾਰ ਉਸ ਦਾ ਜੀਣਾ ਹਰਾਮ ਕਰ ਦਿੰਦਾ ਹੈ। ਸੰਸਾਰੀਆਂ ਨਾਲ ਭਗਤਾਂ ਦੀ ਸੁਰ ਨਹੀਂ ਰਲਦੀ। ਜਦੋਂ ਤੁਸੀਂ ਇਸ ਰਾਹ ਤੇ ਤੁਰੋਗੇ, ਤੁਹਾਨੂੰ ਰੋਕਣ ਵਾਲੇ ਬਹੁਤ ਮਿਲ ਜਾਣਗੇ। ਇਸ ਲਈ ਬਹੁਤ ਹਿੰਮਤ ਤੇ ਧੀਰਜ ਦੀ ਲੋੜ ਹੈ। ਕਈ ਤਾਂ ਢੇਰੀ ਢਾਹ ਕੇ ਬੈਠ ਜਾਂਦੇ ਹਨ। ਇਸ ਲਈ ਪਿਆਰੀ ਸਾਧ ਸੰਗਤ ਜੀ, ਢੇਰੀ ਨਹੀਂ ਢਾਉਣੀ, ਆਪਾਂ ਨਦੀ ਤੋਂ ਸੇਧ ਲੈਣੀ ਹੈ। ਨਦੀ ਦੀ ਮੰਜ਼ਿਲ ਸਮੁੰਦਰ ਹੈ। ਨਦੀ ਨੂੰ ਸਮੁੰਦਰ 'ਚ ਮਿਲਣ ਦੇ ਰਸਤੇ ਵਿੱਚ ਕਈ ਰੁਕਾਵਟਾਂ ਆਉਂਦੀਆਂ ਹਨ, ਪਰ ਉਹ ਰੁਕਦੀ ਨਹੀਂ, ਚਲਦੀ ਜਾਂਦੀ ਹੈ। ਜਿੱਥੇ ਕੋਈ ਰੁਕਾਵਟ ਆਵੇ, ਉਸ ਦਾ ਬਹਾਵ ਹੋਰ ਤੇਜ਼ ਹੋ ਜਾਂਦਾ ਹੈ। ਹੁਣ ਸਾਡੇ ਲਈ ਇਹ ਪ੍ਰੇਰਣਾ ਹੈ ਕਿ ਜਦੋਂ ਵੀ ਸਾਨੂੰ ਅਧਿਆਤਮਕ ਮਾਰਗ ਵਿੱਚ ਰੁਕਾਵਟਾਂ ਆਉਣ ਤਾਂ ਗੁਰੂ ਦੀ ਓਟ ਲੈ ਕੇ, ਗੁਰੂ ਅੱਗੇ ਜੋਦੜੀਆਂ ਕਰਕੇ ਅਸੀਂ ਚੱਲਦੇ ਜਾਣਾ ਹੈ। ਜਦੋਂ ਅਸੀਂ ਗੁਰੂ ਜੀ ਦੇ ਅੱਗੇ ਬੇਨਤੀ ਕਰਦੇ ਹਾਂ ਤਾਂ ਗੁਰੂ ਜੀ ਦੇ ਚਰਨਾਂ ਵਿੱਚ ਸਾਡੀ ਬੇਨਤੀ ਪਹੁੰਚਣ ਦੀ ਹੀ ਦੇਰ ਹੁੰਦੀ ਹੈ ਕਿ ਗੁਰੂ ਬਿੱਧ ਬਣਾਉਣੀ ਸ਼ੁਰੂ ਕਰ ਦਿੰਦਾ ਹੈ। 33 ਕਰੋੜ ਦੇਵੀ ਦੇਵਤਾ ਹੱਥ ਬੰਨ੍ਹ ਕੇ ਗੁਰੂ ਜੀ ਦੇ ਸਾਹਮਣੇ ਖੜੇ ਹਨ। ਉਹਨਾਂ ਦੇ ਚਰਨਾਂ ਵਿੱਚ ਜਿਸ ਦੀ ਡਿਊਟੀ ਲੱਗ ਜਾਂਦੀ ਹੈ, ਉਹ ਦੇਵੀ ਦੇਵਤਾ ਬਿੱਧ ਬਣਾਉਣੀ ਸ਼ੁਰੂ ਕਰ ਦਿੰਦਾ ਹੈ। ਘਰ ਪਰਿਵਾਰ ਦੇ ਕਿਸੇ ਮੈਂਬਰ ਵੱਲੋਂ ਜੇ ਕੋਈ ਐਸੀ ਰੁਕਾਵਟ ਬਣੇ ਤਾਂ ਅਸੀਂ ਰੁਕਣਾ ਨਹੀਂ, ਅਸੀਂ ਢੇਰੀ ਨਹੀਂ ਢਾਉਣੀ ਤੇ ਅਸੀਂ ਆਪਣੇ ਘਰ ਵਿੱਚ kalesh ਨਹੀਂ ਪਾਉਣਾ। ਅਸੀਂ ਜੁਗਤੀ ਨਾਲ ਚੱਲਦੇ ਜਾਣਾ ਹੈ। ਇਸ ਦਾ ਮੁਕਾਬਲਾ ਨਿਮਰਤਾ ਨਾਲ ਕਰਨਾ ਹੈ, ਗੁੱਸੇ ਨਾਲ ਨਹੀਂ, ਨਹੀਂ ਤਾਂ ਸਾਡਾ ਘਰ ਵਿਗੜ ਸਕਦਾ ਹੈ। ਦੁਨੀਆ ਬੜੀ ਹੁਸ਼ਿਆਰ ਤੇ ਅਕਲਮੰਦ ਹੈ। ਉਹ ਆਪਣੇ ਆਪ ਨੂੰ ਹਮੇਸ਼ਾ ਸਹੀ ਮੰਨ ਕੇ ਚੱਲਦੀ ਹੈ। ਦੁਨੀਆ ਇਸ ਰੰਗ ਨੂੰ ਸਮਝ ਨਹੀਂ ਪਾਉਂਦੀ ਤੇ ਕਈ ਤਰ੍ਹਾਂ ਨਾਲ ਇਸ ਰਾਹ ਤੇ ਚੱਲਣ ਵਾਲੇ ਨੂੰ ਰੋਕਣ ਦਾ ਯਤਨ ਕਰਦੀ ਹੈ। ਕਿਸੇ ਘਰ ਪਤੀ ਗੁਰੂ ਵਾਲੇ ਪਾਸੇ ਲੱਗਿਆ ਹੈ ਤੇ ਪਤਨੀ ਉਸ ਨੂੰ ਰੋਕਦੀ ਹੈ, ਤੇ ਕਿਤੇ ਪਤਨੀ ਗੁਰੂ ਨਾਲ ਜੁੜੀ ਹੋਈ ਹੈ ਤੇ ਪਤੀ ਰੋਕਦਾ ਹੈ। ਕਈ ਜਗ੍ਹਾ ਤੇ ਮਾਂ ਗੁਰੂ ਵੱਲ ਲੱਗੀ ਹੋਈ ਹੈ ਪਰ ਪੁੱਤਰ ਰੋਕਦਾ ਹੈ, ਤੇ ਕਿਧਰੇ ਪੁੱਤਰ ਲੱਗਾ ਹੋਇਆ ਹੈ ਤੇ ਮਾਂ ਰੋਕਦੀ ਹੈ। ਇਸ ਤਰ੍ਹਾਂ ਕਿਤੇ ਪਿਓ ਲੱਗਾ ਹੈ ਤੇ ਪੁੱਤਰ ਰੋਕਦਾ ਹੈ, ਤੇ ਕਿਧਰੇ ਪੁੱਤਰ ਲੱਗਾ ਹੈ ਤੇ ਪਿਓ ਰੋਕਦਾ ਹੈ। ਪਿਆਰੀ ਸਾਧ ਸੰਗਤ ਜੀ, ਭਗਤ ਪ੍ਰਹਿਲਾਦ ਰੱਬ ਨੂੰ ਮੰਨਦਾ ਸੀ ਤੇ ਧਰਮ ਦੇ ਰਾਹ ਤੇ ਚੱਲਦਾ ਸੀ, ਪਰ ਉਸ ਦਾ ਪਿਤਾ ਚਾਹੁੰਦਾ ਸੀ ਕਿ ਪੁੱਤਰ ਮੇਰੇ ਨਕਸ਼ੇ ਕਦਮ ਤੇ ਚੱਲੇ ਤੇ ਮੈਨੂੰ ਰੱਬ ਮੰਨੇ।
ਪਿਤਾ ਨੇ ਕਈ ਤਰ੍ਹਾਂ ਦੀਆਂ ਸਜ਼ਾਵਾਂ ਵੀ ਦਿੱਤੀਆਂ ਕਿ ਪੁੱਤਰ ਇਹ ਰਾਹ ਛੱਡ ਦੇਵੇ, ਪਰ ਭਗਤ ਪ੍ਰਹਿਲਾਦ ਨੇ ਹੰਕਾਰ ਨਾਲ ਜਾਂ ਗਾਲਾਂ ਕੱਢ ਕੇ ਇਸ ਦਾ ਮੁਕਾਬਲਾ ਨਹੀਂ ਕੀਤਾ ਤੇ ਸਾਰੇ ਮਾਹੌਲ ਦਾ ਮੁਕਾਬਲਾ ਨਿਮਰਤਾ ਨਾਲ ਕੀਤਾ, ਪਰ ਰਾਮ ਕਹਿਣਾ ਵੀ ਨਾ ਛੱਡਿਆ। ਜਿਨ੍ਹਾਂ ਨੂੰ ਰੱਬ ਨਾਲ ਇਸ਼ਕ ਹੋ ਜਾਂਦਾ ਹੈ, ਉਹ ਨਾਮ ਜਪਣਾ ਨਹੀਂ ਛੱਡਦੇ। ਮਨਮੁਖ ਇਹ ਚਾਹੁੰਦਾ ਹੈ ਕਿ ਉਹ ਮੇਰੇ ਰਾਹ ਤੇ ਚੱਲੇ, ਪਰ ਪਰਮਾਤਮਾ ਨੂੰ ਜਪਣ ਵਾਲਾ ਦੁਨਿਆਵੀ ਡਰ ਵਿੱਚ ਨਹੀਂ ਆਉਂਦਾ। ਉਹ ਡਰਦਾ ਨਹੀਂ। ਉਹ ਕਹਿੰਦਾ ਹੈ, ਮੈਂ ਰਾਮ ਦਾ ਨਾਮ ਨਹੀਂ ਛੱਡਣਾ, ਕਿਉਂਕਿ ਇਹ ਨਾਮ ਹੀ ਤਾਂ ਹੈ ਜੋ ਮੇਰੀ ਰਾਖੀ ਕਰਦਾ ਹੈ, ਮੈਂ ਇਸ ਨੂੰ ਕਿਵੇਂ ਛੱਡ ਦਿਆਂ? ਤੇ ਜਿੱਤ ਸਾਧ ਸੰਗਤ ਜੀ ਅਖੀਰ ਵਿੱਚ ਗੁਰਮੁਖ ਦੀ ਹੀ ਹੁੰਦੀ ਹੈ। ਦੁਨੀਆ ਨਾਮ ਜਪਣ ਵਾਲੇ ਨੂੰ ਦੁੱਖ ਦੇਣ ਤੇ ਬਦਨਾਮ ਕਰਨ ਵਿੱਚ ਕੋਈ ਕਸਰ ਨਹੀਂ ਛੱਡਦੀ, ਪਰ ਜਿਸ ਦਾ ਮਦਦਗਾਰ ਬਣ ਕੇ Waheguru ਆਪ ਰਖਵਾਲੀ ਕਰਦਾ ਹੈ, ਉਸ ਦਾ ਸੰਸਾਰ ਕੁਝ ਨਹੀਂ ਵਿਗਾੜ ਸਕਦਾ। ਚਾਹੇ ਕਿੰਨੇ ਵੀ ਲੋਕ ਕੁਬਚਨ ਬੋਲ ਕੇ ਰੱਬ ਨਾਲੋਂ ਤੋੜਨ ਦਾ ਯਤਨ ਕਰਦੇ ਹਨ, ਪਰ ਭਗਤ ਸਹਾਰ ਲੈਂਦੇ ਹਨ ਤੇ ਆਪਣੇ ਧਰਮ ਦਾ ਤਿਆਗ ਨਹੀਂ ਕਰਦੇ। ਪਰਮੇਸ਼ਰ ਦੇ ਪਿਆਰਿਆਂ ਦੀ ਨਾ ਸਮਝ ਲੋਕ ਇੱਥੋਂ ਤੱਕ ਕਿ ਆਪਣੇ ਮਾਤਾ-ਪਿਤਾ ਸੰਬੰਧੀ ਵੀ ਨਿੰਦਿਆ ਕਰਦੇ ਹਨ ਤੇ ਉਹਨਾਂ ਨਾਲ ਟਿਚਕਰਾਂ ਕਰਦੇ ਹਨ ਤੇ ਈਰਖਾ ਕਰਦੇ ਹਨ ਤੇ ਉਹਨਾਂ ਤੇ ਜ਼ੁਲਮ ਵੀ ਕਰਦੇ ਹਨ। ਪਰ ਸਾਧ ਸੰਗਤ ਜੀ, ਇੱਕ ਗੱਲ ਜਾਣ ਲੈਣਾ ਕਿ ਜਿਹੜਾ ਨਾਮ ਜਪਣ ਵਾਲੇ ਦੇ ਰਸਤੇ ਵਿੱਚ ਰੁਕਾਵਟ ਬਣਦਾ ਹੈ, ਉਸ ਦੇ ਪੁੰਨ ਸੜੀ ਜਾਂਦੇ ਹਨ ਔਰ ਉਹ ਤਦ ਤੱਕ ਹੀ ਬਚਦਾ ਹੈ ਜਦ ਤੱਕ ਉਸ ਦੇ ਪੁੰਨ ਹੁੰਦੇ ਹਨ। ਪੁੰਨ ਖਤਮ ਹੁੰਦਿਆਂ ਹੀ ਰੱਬ ਵੱਲੋਂ ਪਰਚਾ ਪੈਣਾ ਹੀ ਪੈਣਾ ਹੈ। ਪਰ ਗੁਰਮੁਖ ਨੂੰ ਰੋਕਣ ਵਾਲੇ ਨਾਲ ਅਸੀਂ kalesh ਵੀ ਨਹੀਂ ਕਰਨਾ ਤੇ ਆਪਣੇ ਨੇਮ ਨੂੰ ਵੀ ਅਸੀਂ ਛੱਡਣਾ ਨਹੀਂ। ਇਸ ਤਰ੍ਹਾਂ ਅਸੀਂ ਆਪਣਾ ਰਸਤਾ ਨਹੀਂ ਛੱਡਣਾ। ਜੇ ਜੀਵਨ ਵਿੱਚ ਵਿਚਰਦਿਆਂ ਕਿਤੇ ਤੁਹਾਨੂੰ ਦੋਨੋਂ ਜੀ ਪਤੀ ਤੇ ਪਤਨੀ ਗੁਰੂ ਘਰ ਵੱਲ ਲੱਗੇ ਮਿਲਣ, ਤਾਂ ਸਮਝ ਲੈਣਾ ਕਿ ਇਹਨਾਂ ਦੀ ਪਿਛਲੇ ਜਨਮ ਦੀ ਬੜੀ ਕਮਾਈ ਹੈ, ਇਸ ਲਈ ਇਹ ਦੋਵੇਂ ਹੀ ਲੱਗੇ ਹੋਏ ਹਨ। ਜੇ ਕਿਤੇ ਜ਼ਿੰਦਗੀ ਵਿੱਚ ਚੱਲਦਿਆਂ ਪੂਰੀ ਫੈਮਿਲੀ ਗੁਰੂ ਘਰ ਵੱਲ ਲੱਗੀ ਨਜ਼ਰ ਆਵੇ ਤਾਂ ਹੋਰ ਵੀ ਵੱਡੇ ਭਾਗ ਹਨ। ਜੇ ਸਾਰਾ ਟੱਬਰ ਹੀ ਲੱਗਾ ਹੈ, ਪੁੱਤਰ ਵੀ ਲੱਗਾ ਹੈ, ਧੀ ਵੀ ਲੱਗੀ ਹੈ, ਪਤਨੀ ਵੀ ਲੱਗੀ ਹੈ, ਦੋਵੇਂ ਜੀ ਗੁਰੂ ਘਰ ਵੱਲ ਲੱਗੇ ਹੋਣ, ਉਹਨਾਂ ਵਰਗਾ ਸੁਖੀ ਕੋਈ ਨਹੀਂ। ਪਰ ਜਿਸ ਦਾ ਜੀਵਨ ਸਾਥੀ ਗੁਰੂ ਵੱਲ ਨਾ ਲੱਗਾ ਹੋਵੇ ਤਾਂ ਬੰਦਾ ਤਾਂ ਉਹੀ ਹੈ ਜਿਹੜਾ ਆਪਣਾ ਨੇਮ ਵੀ ਨਹੀਂ ਛੱਡਦਾ ਤੇ ਇਹ ਵੀ ਯਤਨ ਕਰ ਰਿਹਾ ਹੈ ਕਿ ਉਸ ਦਾ ਜੀਵਨ ਸਾਥੀ ਵੀ ਗੁਰੂ ਨਾਲ ਜੁੜ ਜਾਏ। ਮਹਾਂਪੁਰਸ਼ ਦੱਸਦੇ ਹੁੰਦੇ ਹਨ ਕਿ ਜੇ ਕੋਈ ਪਤੀ ਗੁਰੂ ਘਰ ਵੱਲ ਲੱਗਾ ਹੋਵੇ ਤੇ ਪਤਨੀ ਉਸ ਨੂੰ ਰੋਕੇ ਨਾ, ਤਾਂ ਉਸ ਦੀ ਪਤਨੀ ਨੂੰ ਵੀ ਉਸ ਦਾ ਫਲ ਮਿਲਦਾ ਹੈ। ਘਰ ਬੈਠਿਆਂ 50% ਮਹਾਤਮ ਉਸ ਨੂੰ ਮਿਲ ਜਾਂਦਾ ਹੈ। ਤੇ ਜੇ ਪਤਨੀ ਗੁਰੂ ਘਰ ਵੱਲ ਲੱਗੀ ਹੋਵੇ ਤੇ ਪਤੀ ਉਸ ਨੂੰ ਰੋਕੇ ਨਾ, ਤਾਂ ਉਸ ਨੂੰ ਵੀ ਫਲ ਮਿਲਦਾ ਹੈ। ਅੰਮ੍ਰਿਤਸਰ ਦੀ ਇੱਕ ਬੀਬੀ ਹੈ, ਉਹ ਸਾਰੀ ਰਾਤ ਜਾਗਦੀ ਹੈ, 10 ਵਜੇ ਇਸ਼ਨਾਨ ਕਰ ਲੈਂਦੀ ਹੈ ਤੇ ਸਾਰੀ ਰਾਤ ਨਾਮ ਸਿਮਰਨ ਵਿੱਚ ਜੁੜਦੀ ਹੈ। ਪਰ ਘਰ ਵਾਲੇ ਦਾ ਧਿਆਨ Gurbani ਵੱਲ ਨਹੀਂ ਹੈ, ਪਰ ਉਸ ਨੂੰ ਰੋਕਦਾ ਵੀ ਨਹੀਂ ਹੈ, ਉਸ ਦਾ ਪੂਰਾ ਸਾਥ ਦਿੰਦਾ ਹੈ।
ਹੁਣ ਪਤੀ ਉਸ ਨੂੰ ਰੋਕਦਾ ਨਹੀਂ, ਪਰ ਉਸ ਨੂੰ ਆਪਣੀ ਪਤਨੀ ਦੇ ਨਾਮ ਜਪਣ ਦਾ ਫਲ ਜ਼ਰੂਰ ਮਿਲਦਾ ਹੈ। Baba Nand Singh ji ਬਚਨ ਕਰਦੇ ਸਨ ਕਿ ਸਭ ਤੋਂ ਔਖਾ ਵੀ ਨਾਮ ਜਪਣਾ ਹੈ ਤੇ ਸਭ ਤੋਂ ਸੌਖਾ ਵੀ ਨਾਮ ਜਪਣਾ ਹੀ ਹੈ। ਜਿਸ ਨੂੰ ਇਹ ਅਵਸਥਾ ਮਿਲ ਜਾਏ ਇਸ਼ਕ ਵਾਲੀ, ਉਸ ਲਈ ਸੌਖਾ ਬਣ ਜਾਂਦਾ ਹੈ। ਜੇ ਕੋਈ ਨੌਜਵਾਨ ਸਰੀਰ ਸਵੇਰੇ ਤੜਕੇ ਉੱਠ ਕੇ ਗੁਰਦੁਆਰੇ ਜਾ ਕੇ ਗੁਰੂ ਨਾਲ ਜੁੜਨਾ ਚਾਹੁੰਦਾ ਹੈ, ਪਰ ਉਸ ਦੀ ਪਤਨੀ ਉਸ ਨੂੰ ਉੱਠਣ ਨਹੀਂ ਦਿੰਦੀ, ਉਸ ਨੂੰ ਆਉਣ ਨਹੀਂ ਦਿੰਦੀ, ਰੁਕਾਵਟ ਪਾਉਂਦੀ ਹੈ, ਤਾਂ ਫਿਰ ਉਹ ਪਤੀ ਕੀ ਕਰੇ? ਹੁਣ ਇੱਥੇ ਕਲੇਸ਼ ਪਾਉਣਾ ਠੀਕ ਗੱਲ ਨਹੀਂ ਹੈ, ਇਸ ਲਈ ਝੂਠ ਦਾ ਸਹਾਰਾ ਲੈ ਲੈਣਾ ਚਾਹੀਦਾ ਹੈ। ਤੁਸੀਂ ਭਗਤੀ ਦੇ ਰਾਹ ਤੇ ਤੁਰੇ ਹੋ, ਘਰ ਚੋਂ ਰੁਕਾਵਟਾਂ ਪੈਂਦੀਆਂ ਹਨ, ਭਗਤੀ ਤੇ ਜਾਣ ਲਈ ਝੂਠ ਵੀ ਬੋਲੇ ਕਿ ਕਿਧਰੇ ਹੋਰ ਜਾ ਰਿਹਾ ਹਾਂ, ਤਾਂ ਇਸ ਵਿੱਚ ਕੋਈ ਗੁਨਾਹ ਨਹੀਂ ਹੈ। ਜਿਹੜਾ ਝੂਠ, ਜਿਹੜੀ ਸਿਆਣਪ ਕਿਸੇ ਚੰਗੇ ਕੰਮ ਲਈ ਵਰਤੀ ਜਾਵੇ, ਇਸ ਵਿੱਚ ਕੋਈ ਗੁਨਾਹ ਨਹੀਂ ਹੈ। ਇੱਥੇ ਝੂਠ ਸੱਚ ਤੋਂ ਵੀ ਵੱਡਾ ਹੈ। ਹੁਣ ਉਸ ਪਤਨੀ ਦਾ ਪਤੀ ਪਤਾ ਕੀ ਕਹਿੰਦਾ? ਜਿੱਥੇ ਨੌਕਰੀ ਕਰਦਾ ਹਾਂ, ਮਾਲਕਾਂ ਨੇ ਹਫ਼ਤੇ 'ਚ 2 ਵਾਰੀ ਰਾਤ ਨੂੰ ਸੱਦਣਾ ਸ਼ੁਰੂ ਕਰ ਦਿੱਤਾ ਹੈ। ਪਤਨੀ ਨੂੰ ਕਿਹਾ, ਮਾਲਕਾਂ ਨੇ ਰਾਤ ਦੀ ਸ਼ਿਫਟ 2 ਦਿਨ ਪੱਕੀ ਕਰ ਦਿੱਤੀ ਹੈ, ਇਸ ਲਈ ਮੈਨੂੰ ਜਾਣਾ ਪੈਣਾ ਹੈ। ਤੇ ਜਾਂਦਾ ਕਿੱਥੇ ਹੈ? ਸ਼੍ਰੀ ਗੋਇੰਦਵਾਲ ਸਾਹਿਬ। ਸਾਰੀ ਰਾਤ ਉੱਥੇ Gurbani ਦੀ ਖੁਰਾਕ ਲੈਂਦਾ ਹੈ। ਸ਼੍ਰੀ ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਜਾ ਕੇ ਸ਼੍ਰੀ ਜਪਜੀ ਸਾਹਿਬ ਤੇ ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਕਰਦਾ ਹੈ। ਇਸ ਤਰ੍ਹਾਂ ਨਾਲ ਨਾਲ ਸ਼ੁਕਰਾਨਾ ਵੀ ਕਰਦਾ ਹੈ। ਕਈ ਵਾਰੀ ਉਹ ਹਫ਼ਤੇ ਵਿੱਚ ਇੱਕ ਰਾਤ ਪਤਨੀ ਨੂੰ ਪੇਕੇ ਭੇਜ ਦਿੰਦਾ ਸੀ ਤਾਂ ਕਿ ਆਪਣਾ ਆਰਾਮ ਨਾਲ ਜਾ ਕੇ ਗੁਰਦੁਆਰੇ ਵਿੱਚ ਭਜਨ ਬੰਦਗੀ ਕਰ ਸਕੇ, ਤੇ ਉਸ ਦੀ ਪਤਨੀ ਵੀ ਖੁਸ਼ ਰਹਿਣ ਲੱਗ ਪਈ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਅਸੀਂ ਘਰੇਲੂ ਮਾਹੌਲ ਦਾ ਬੜੀ ਨਿਮਰਤਾ ਨਾਲ ਮੁਕਾਬਲਾ ਕਰ ਸਕਦੇ ਹਾਂ ਤੇ ਆਪਣਾ ਨਿਤਨੇਮ ਵੀ ਜਾਰੀ ਰੱਖ ਸਕਦੇ ਹਾਂ। ਪਿਆਰੀ ਸਾਧ ਸੰਗਤ ਜੀ, ਇੱਕ ਪੰਡਤ ਸੀ, ਉਹ ਬਹੁਤ ਨਾਮ ਜਪਦਾ ਸੀ ਤੇ ਦੁਨੀਆ ਨੂੰ ਜੋੜਦਾ ਸੀ। ਉਸ ਦਾ ਲੋਕਾਂ ਵਿੱਚ ਬਹੁਤ ਸਤਿਕਾਰ ਸੀ, ਪਰ ਉਸ ਦੀ ਪਤਨੀ ਉਸ ਨੂੰ ਬਹੁਤ ਗਾਲਾਂ ਕੱਢਦੀ ਸੀ। ਇੱਕ ਦਿਨ ਕਿਸੇ ਨੇ ਪੁੱਛ ਲਿਆ ਕਿ ਪੰਡਤ ਜੀ, ਲੋਕ ਤੁਹਾਡਾ ਇੰਨਾ ਸਤਿਕਾਰ ਕਰਦੇ ਹਨ, ਤੁਹਾਡੀ ਇੰਨੀ ਪੂਜਾ ਕਰਦੇ ਹਨ, ਪਰ ਤੁਹਾਡੀ ਪਤਨੀ ਤੁਹਾਡਾ ਇੰਨਾ ਨਿਰਾਦਰ ਕਿਉਂ ਕਰਦੀ ਹੈ? ਪੰਡਤ ਜੀ ਕਹਿਣ ਲੱਗੇ, ਇਹ ਮੇਰੇ ਪਿਛਲੇ ਹੀ ਕਰਮ ਹਨ। ਪਿਛਲੇ ਜਨਮ ਵਿੱਚ ਮੈਂ ਕਾਂ ਸੀ ਤੇ ਮੇਰੀ ਪਤਨੀ ਗਧੀ ਸੀ। ਇਸ ਦੀ ਪਿੱਠ ਤੇ ਇੱਕ ਫੋੜਾ ਸੀ। ਕਾਂ ਦਾ ਸੁਭਾਅ ਹੁੰਦਾ ਹੈ ਕਿ ਗੰਦਗੀ 'ਚ ਚੁੰਝਾਂ ਮਾਰਨੀਆਂ। ਮੈਂ ਆਪਣੇ ਸੁਭਾਅ ਮੁਤਾਬਕ ਇਸ ਦੇ ਫੋੜੇ ਤੇ ਚੁੰਝਾਂ ਮਾਰਦਾ ਸੀ ਤੇ ਇਹ ਬਹੁਤ ਦੁਖੀ ਹੁੰਦੀ ਸੀ। ਅੱਜ ਇਹ ਮੇਰੇ ਕੋਲੋਂ ਉਹ ਬਦਲੇ ਲੈ ਰਹੀ ਹੈ। ਸੋ ਪਿਛਲੇ ਕਰਮ ਵੀ ਨਾਲ ਹੀ ਚੱਲਦੇ ਹਨ। ਬਾਕੀ ਇਹ ਇੱਕ ਉਸ ਦੀ ਲੀਲਾ ਵੀ ਹੈ ਕਿ ਉਸ ਦੇ ਸਦਕੇ ਉਸ ਨੂੰ ਤਰਾਉਣਾ ਹੈ, ਤੇ ਬਾਕੀ ਚਾਹੀਦਾ ਤਾਂ ਇਹ ਹੈ ਪੁੰਨੀ ਬੰਦੇ ਨੂੰ ਕਿ ਪਾਪੀ ਬੰਦੇ ਨੂੰ, ਜਿਹੜਾ ਪਾਪਾਂ ਦੇ ਰਾਹ ਤੇ ਨਰਕਾਂ ਨੂੰ ਜਾ ਰਿਹਾ ਹੈ, ਉਸ ਨੂੰ ਤੋਰ ਕੇ ਆਪਣੇ ਮਗਰ ਲਿਆਵੇ। ਕਿਧਰੇ ਐਸਾ ਨਾ ਹੋਏ ਕਿ ਪੁੰਨੀ ਵੀ ਉਸ ਦੇ ਮਗਰ ਲੱਗ ਕੇ ਉਸ ਵਰਗਾ ਬਣ ਜਾਏ।
ਸੋ ਸਾਧ ਸੰਗਤ ਜੀ, ਜ਼ਿੰਦਗੀ ਵਿੱਚ ਐਸਾ ਯਤਨ ਕਰਨਾ ਹੈ, ਜੀਵਨ ਸਾਥੀ ਜਿਹੋ ਜਿਹਾ ਮਰਜ਼ੀ ਹੋਵੇ, ਦੂਜੇ ਦੇ ਹਿਰਦੇ ਰੂਪੀ ਘਰ ਵਿੱਚੋਂ ਵੀ ਤੇ ਇੱਟਾਂ ਦੇ ਘਰ ਵਿੱਚੋਂ ਵੀ ਗੁਰੂ ਦਾ ਵਾਸਾ ਨਾ ਨਿਕਲੇ। ਜੇ ਘਰ ਵਿੱਚ ਸੁੱਖ ਸ਼ਾਂਤੀ ਹੈ, pati patni ਦਾ ਸੁਭਾਅ ਰਲਦਾ ਹੈ, ਤਾਂ ਇਹ ਵੀ ਕੋਈ ਪਿਛਲੇ ਸੰਜੋਗ ਹਨ, ਕੋਈ ਚੰਗੇ ਪੁੰਨ ਹਨ। ਇਸ ਦੇ ਉਲਟ ਜੇ ਇੱਕ ਦੂਜੇ ਨੂੰ ਜੀਣ ਨਹੀਂ ਦਿੰਦੇ ਤਾਂ ਇਹ ਵੀ ਪਿਛਲੇ ਕੀਤੇ ਮਾੜੇ ਕਰਮਾਂ ਦੀ ਨਿਸ਼ਾਨੀ ਹੈ। ਪਿਆਰ ਨਾਲ ਸਮਝਣ ਦੀ ਕੋਸ਼ਿਸ਼ ਕਰੋ, ਸਮਝ ਜਾਵੇ ਤਾਂ ਠੀਕ, ਨਾ ਸਮਝੇ ਤਾਂ ਠਾਠਾ ਬਾਗਾ ਕਰਕੇ ਲੰਘਾਈ ਜਾਓ। ਸੋ ਪਿਆਰੀ ਸਾਧ ਸੰਗਤ ਜੀ, ਇਹ ਦੁਨੀਆ ਤਿੰਨ ਕਿਸਮ ਦੀ ਹੈ, ਘਰੇਲੂ, ਧਾਰਮਿਕ ਤੇ ਬਾਹਰਲੀ। ਘਰੇਲੂ ਦੁਨੀਆ ਵਿੱਚ ਨਿਮਰਤਾ ਨਾਲ ਮੁਕਾਬਲਾ ਕਰਨਾ ਹੈ। ਬਾਹਰਲੀ ਦੁਨੀਆ ਵਿੱਚ ਕੋਈ 100 ਵਾਰੀ ਨਜਾਇਜ਼ ਕਰੇ, 101ਵੀਂ ਵਾਰੀ ਤੈਨੂੰ ਵੀ ਗੁਰੂ ਦੇ ਹੁਕਮ ਮੁਤਾਬਕ ਖੁਸ਼ੀ ਹੈ ਕਿ ਕੁਝ ਦਿਨ ਜਰ, ਜੇ ਤੇਰੇ ਨਾਲ 100 ਵਾਰੀ ਨਜਾਇਜ਼ ਹੋ ਜਾਵੇ, 101ਵੀਂ ਵਾਰੀ ਤੇਰੇ ਲਈ ਵੀ ਧਰਮ ਹੈ ਸ਼ਸਤਰ ਉਠਾਉਣਾ। ਇੱਕਦਮ ਨਹੀਂ, ਕੁਝ ਚਿਰ ਸਮਝਾ ਤੇ ਤੋਰ, ਪਰ ਘਰੇਲੂ ਮਾਹੌਲ ਵਿੱਚ ਕੋਈ ਫਾਈਨਲ ਨਹੀਂ ਹੈ। ਨਿਮਰਤਾ ਨਾਲ ਹੀ ਮੁਕਾਬਲਾ ਕਰ ਤੇ ਤੋਰ। ਤੇ ਧਾਰਮਿਕ ਦੁਨੀਆ ਵਿੱਚ ਤਾਂ ਕ੍ਰੋਧ ਲਿਖਿਆ ਹੀ ਨਹੀਂ। ਘਰੇਲੂ ਦੁਨੀਆ ਵਿੱਚ ਨਿਮਰਤਾ ਨਾਲ ਮੁਕਾਬਲਾ ਕਰਨਾ ਚਾਹੀਦਾ ਹੈ ਜਾਂ ਫਿਰ ਠਾਠਾ ਬਾਗਾ ਕਰਕੇ ਆਪਣੀ ਜ਼ਿੰਦਗੀ ਨੂੰ ਤੋਰਨਾ ਚਾਹੀਦਾ ਹੈ। ਇਸ ਲਈ ਪਿਆਰੀ ਸਾਧ ਸੰਗਤ ਜੀ, ਘਰੇਲੂ ਮਾਹੌਲ ਦੀ ਰੁਕਾਵਟ ਦਾ ਨਿਮਰਤਾ ਪੂਰਵਕ ਜੁਗਤੀ ਨਾਲ ਮੁਕਾਬਲਾ ਕਰਨਾ ਚਾਹੀਦਾ ਹੈ, ਪਰ ਨਾਮ ਜਪਣਾ ਛੱਡਣਾ ਨਹੀਂ ਚਾਹੀਦਾ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।